ਪੰਜਾਬ ਗਵਰਨਮੈਂਟ ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ, ਦਰਿਆ ਦੇ ਹੱਕ ਗਵਰਨਮੈਂਟ ਇੱਥੇ ਰੱਖ।
ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਧੁੰਦਾ ਵਿਖੇ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਲੋਕਾਂ ਦਾ ਆਰੋਪ ਹੈ ਕਿ ਉੱਥੇ ਉਹਨਾਂ ਦੀ ਸਾਰ ਲੈਣ ਦੇ ਲਈ ਕੋਈ ਵੀ ਨਹੀਂ ਪਹੁੰਚਿਆ ਹੈ। ਇਸ ਮੌਕੇ ਤੇ ਉਹਨਾਂ ਨੇ ਇਕੱਠੇ ਹੋ ਕੇ ਹੁਣ ਮਦਦ ਦੀ ਗੁਹਾਰ ਲਗਾਈ ਹੈ। ਗੱਲਬਾਤ ਕਰਨ ਦੇ ਦੌਰਾਨ ਪਿੰਡ ਵਾਸੀਆਂ ਨੇ ਕਿਹਾ ਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਤੇ ਪਾਣੀ ਪਿੰਡ ਦੇ ਵਿੱਚ ਵਸਦੇ ਨੀਵੇਂ ਘਰਾਂ ਵਿੱਚ ਕਿਸੇ ਵੇਲੇ ਵੀ ਦਾਖਲ ਹੋ ਸਕਦਾ ਹੈ, ਪਰ ਹੁਣ ਤੱਕ ਕਿਸੇ ਵੀ ਅਧਿਕਾਰੀ ਦੇ ਵੱਲੋਂ ਉਹਨਾਂ ਦੀ ਆ ਕੇ ਸਾਰ ਨਹੀਂ ਲਈ ਗਈ। ਉਹਨਾਂ ਨੇ ਕਿਹਾ ਕਿ ਮੰਤਰੀ ਕੇਵਲ ਫੋਟੋ ਖਿਚਾਉਣ ਤੱਕ ਇੱਥੇ ਆਉਂਦੇ ਹਨ, ਜ਼ਮੀਨੀ ਹਕੀਕਤ ਤਾਂ ਕੁਝ ਹੋਰ ਹੀ ਹੈ। ਤੁਸੀਂ ਆਪ ਹੀ ਸੁਣੋ ਉਹਨਾਂ ਨੇ ਕੀ ਕੁਝ ਕਿਹਾ।
ਹਰਜੀਤ ਕੌਰ ਭਾਜੀ।
ਕਿਹੜਾ ਪਿੰਡ ਆ?
ਧੁੰਦਾ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਬਿਆਸ ਦਰਿਆ ਲਗਾਤਾਰ ਵੱਧ ਰਿਹਾ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ, ਸਾਡੇ ਤੇ ਨਾ ਬਿਆਸ ਦਰਿਆ ਜਿਹੜਾ ਆਉਂਦਾ ਨਾ, ਸਾਡੇ ਤੇ ਘਰਾਂ ਨੂੰ ਵੀ ਪਾਣੀ ਲੱਗ ਚੁੱਕਿਆ, ਸਾਡੇ ਘਰਾਂ ਨੂੰ ਵੀ ਖਤਰਾ ਵਾ। ਧੁੰਦੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਖਤਰਾ, ਕੋਈ ਆ ਕੇ ਵੇਖ ਕੇ ਤੇ ਮੁੜ ਜਾਂਦੇ ਸਾਰੇ ਜਣੇ, ਸਾਡੀ ਕੋਈ ਸੁਣਵਾਈ ਨਹੀਂ ਕਰਦਾ।
ਕੋਈ ਸਰਕਾਰ ਦਾ ਨੁਮਾਇੰਦਾ ਕੋਈ ਆਇਆ ਹੋਵੇ, ਕੋਈ ਮੰਤਰੀ ਸੰਤਰੀ ਆਇਆ ਹੋਵੇ?
ਮੰਤਰੀ ਸੰਤਰੀ ਦਾ ਤਾਂ ਕੋਈ ਨਹੀਂ ਆਇਆ, ਕੋਈ ਬਾਤ ਹੀ ਨਹੀਂ ਕਿਸੇ ਨੇ ਪੁੱਛੀ ਵੀ ਤੁਸੀਂ ਹੈਗੇ ਜੋ ਕਿੱਦਾਂ ਵਾ।
ਨਹੀਂ ਭਾਜੀ, ਕੋਈ ਨਹੀਂ। ਨਾ ਨਾ ਕੋਈ ਬਾਤ।
ਪਾਣੀ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਵੜ ਗਿਆ ਵਾ, ਸੱਪ ਨਿਕਲ ਨਿਕਲ ਕੇ ਉਹ ਵੜਦੇ ਆ। ਸਾਨੂੰ ਤੇ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਵੀ ਸਾਡੇ ਕਿਹੜੇ ਵੇਲੇ ਘਰਾਂ ਦੇ ਵਿੱਚ ਪਾਣੀ ਆ ਵੜਦਾ ਵਾ।
ਕੀ ਮੰਗ ਕਰਦੇ ਜੀ?
ਮੰਗ ਸਾਡੇ ਘਰ, ਸਾਡੇ ਪਿੰਡ ਦੀ ਆ ਸੁਣਵਾਈ ਚਾਹੀਦੀ ਆ ਵੀ ਸਾਡਾ ਜਿਹੜਾ ਪਾਣੀ ਨਾ ਚੜੇ ਤੇ ਸਾਡੇ ਵੱਜਣੇ ਚਾਹੀਦੇ ਵਾ, ਤੁਸੀਂ ਵੱਜਣੀ ਚਾਹੀਦੀ, ਸਾਡੇ ਪਿੰਡ ਨੂੰ ਪਾਣੀ ਨਹੀਂ ਲੱਗਣਾ ਚਾਹੀਦਾ। ਆਏ ਸਾਲ ਐਤਕੀ ਤੇ ਪਾਣੀ ਜ਼ਿਆਦਾ ਆਇਆ ਨਾ, ਆਏ ਸਾਲ ਨੁਕਸਾਨ ਹੁੰਦਾ ਵਾ। ਜ਼ਿਮੀਂਦਾਰਾਂ ਦੀ ਪੈਲੀ ਉਹ ਵੀ ਡੁੱਬ ਜਾਂਦੀ ਆ, ਉਹ ਵੀ ਅਸੀਂ ਇਹਨਾਂ ਦੇ ਵਿਚਾਰਿਆਂ ਦੇ ਜਾਣ ਆਉਣਗੇ ਤੇ ਫੇਰ ਹੀ ਲਿਆਵਾਂਗੇ ਕੁਛ। ਜੇ ਇਹਨਾਂ ਦੀ ਡੁੱਬ ਗਈ ਪੈਲੀ ਤੇ ਫਿਰ ਕਿੱਧਰ ਨੂੰ ਜਾਣਾ ਫਿਰ ਹੈਂ? ਸਾਡਾ ਤੇ ਇਹ ਹਾਲ ਮੰਦਾ ਵਾ। ਗਰੀਬ ਜਨਤਾ ਵਾ ਜਿਹੜੀ, ਉਹਨਾਂ ਦੇ ਕੋਠੇ ਵੀ ਡਿੱਗ ਪਏ ਆ ਵੀ ਕੀ ਕਰਨ ਉਹ, ਕਿੱਧਰ ਨੂੰ ਜਾਣ, ਕੋਈ ਸੁਣਵਾਈ ਨਹੀਂ ਕਰ ਸਕਦਾ। ਸਾਡੇ ਪਿੰਡ ਦੇ ਵਿੱਚ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਕਿਸੇ ਦੀ ਸੁਣਦਾ ਹੀ ਨਹੀਂ ਆ।
ਪਾਣੀ ਆਇਆ ਤੋਂ?
ਹਾਂਜੀ, ਸਾਡੇ ਪਿੱਛੇ ਆਇਆ ਪਾਣੀ ਆਇਆ ਸੀਗਾ, ਸਾਡੇ ਕੋਠਿਆਂ ਦੇ ਮਗਰ ਲੱਗ ਸਕਦਾ ਭਾਜੀ।
ਅੱਛਾ ਜੀ।
ਹਾਂਜੀ, ਇਹੋ ਤਾਂ।
ਤੇ ਕੀ ਮੰਗ ਹੈ, ਕੋਈ ਪੁੱਜਾ ਅਜੇ ਤੱਕ ਤੁਹਾਡੀ ਸਾਰ ਲੈਣ?
ਸਾਡੇ ਭਾਜੀ ਇਹੋ ਅਜੇ ਤੁਸੀਂ ਵੱਜ ਜੇ ਸਾਡੇ ਤੇ ਇਹ ਦਰਿਆ ਜਿਹੜਾ ਸਾਡੇ ਪਿੱਛੋਂ ਜਿਹੜੇ ਜੇ ਜਾਂ ਜ਼ਿਮੀਂਦਾਰਾਂ ਦੀ ਪੈਲੀ ਵਿੱਚ ਖਾਂਦੇ, ਉਹ ਵੀ ਸਾਨੂੰ ਵਿਚਾਰਿਆਂ ਦੇ ਉਤੋਂ ਹੀ ਆਸ ਹੁੰਦੀ ਆ ਸਾਨੂੰ।
ਅਜੇ ਤੱਕ ਕੋਈ ਐਮਐਲਏ ਆਇਆ ਹੋਵੇ, ਮੰਤਰੀ ਸੰਤਰੀ?
ਨਹੀਂ ਭਾਜੀ, ਕੋਈ ਨਹੀਂ ਆਇਆ।
ਅੱਛਾ ਜੀ।
ਹਾਂਜੀ, ਸਾਡੀ ਇਹ ਮੰਗ ਆ।
ਤੇ
ਤੇ ਐਮਐਲਏ ਆਇਆ ਸੀ ਹੁਣੇ।
ਐ ਐਮਐਲਏ ਤੇ ਖਲੋਤਾ ਨਹੀਂ ਇੱਥੋਂ, ਪਾਣੀ ਦੀ ਲਾ ਕੇ ਫੋਟੋ ਤੇ ਗਾਂਹ ਗਿਆ। ਉਹਨੇ ਕਰਨਾ ਸੀ। ਵੋਟਾਂ ਨੂੰ ਆਉਣਗੇ ਨਾ ਭਲਕੇ, ਭੇਜ ਦਵਾਂਗੇ ਇਹਨਾਂ ਨੂੰ।
ਫਿਰ
ਮਾਤਾ, ਕਿੰਨਾ ਕੁ ਨੁਕਸਾਨ ਹੋਇਆ?
ਨਚਕਾਰ ਪੁੱਤ, ਫੱਟੀਆਂ ਟੁੱਟੀਆਂ, ਜਾ ਕੇ ਵੇਖ ਲਓ, ਤੇ ਜੇ ਬੱਚੇ ਭਾਵੇਂ ਰਾਤ ਨੂੰ ਡਿੱਗ ਪਏ ਤੇ ਥੱਲੇ ਆ ਜਾਣੇ ਹੈ।
ਤੇ ਐਮਐਲਏ ਆ ਕੇ ਕੀ ਕਰ ਗਿਆ ਇੱਥੇ?
ਉਹ ਸਰਪੰਚ ਨੂੰ ਪੁੱਛੋ, ਉਹਨੇ ਕੋਠੇ ਵੇਖੇ ਸਾਡੇ।
ਅੱਛਾ, ਉਹ ਇੱਥੇ ਐਮਐਲਏ ਵੰਡਣ ਡਿਆ ਸੀ ਕੁਝ, ਕੀ ਵੰਡ ਗਿਆ ਉਹ?
ਸਾਨੂੰ ਨਹੀਂ ਪਤਾ, ਉਹ ਚਾਰਾ ਚੂਰਾ ਡੰਗਰਾਂ ਦਾ ਵੰਡ ਕੇ ਗਿਆ ਜੇ।
ਹੂੰ ਤੇ ਬੰਦਿਆਂ ਦਾ ਚਾਰਾ।
ਬੰਦਿਆਂ ਦਾ ਚਾਰਾ ਉਹ ਰੱਬ ਦੇਊਗਾ ਕਿ ਬੰਦਿਆਂ ਨੂੰ ਕਿੰਨੇ ਦੇਣਾ?
ਉਹਨੇ ਮਾਤਾ ਇਹ ਨਹੀਂ ਕਿਹਾ ਵੀ ਆ ਵੇਖੋ ਸਾਡਾ ਇੰਨਾ ਨੁਕਸਾਨ ਹੋਣ ਡਿਆ, ਉਹਦੀ ਨਹੀਂ ਫਸਲ ਰੁੜ ਗਈ।
ਇੱਥੇ ਆਖਣਾ ਉਹ ਤਾਂ ਖਲੋਤਾ ਸੂਹ ਛੜੇਕਾ ਐ ਗਿਆ ਮਿੰਟੋ ਮਿੰਟੀ ਤੇ ਖਲੋਣ ਨਹੀਂ ਦਿੱਤਾ ਉਹਨੂੰ ਗੱਡੀਆਂ ਤੇ। ਆਹੋ, ਡੇਢ ਸਾਲ ਹੋ ਗਿਆ ਜਦੋਂ ਦਾ ਕਿਤੇ ਵੋਟਾਂ ਲੈਣੀਆਂ ਉਦੋਂ ਦਾ ਆਇਆ ਹੀ।
ਹਾਂ,
ਵੋਟਾਂ ਲੈਣ ਆਇਆ ਸੀ ਇਹ ਮਾਤਾ?
ਤੇ ਹੋਰ ਘਰੋਂ ਘਰੀ ਉਹਦੀ ਭੈਣ ਭੈਣ ਹੀ ਨਾਲ ਖੁਣੀ ਕੇ ਪਤਾ ਨਹੀਂ ਕਰਦੀ ਸੀ ਜੋ ਵੋਟਾਂ ਲੈਣ ਆਏ।
ਉਦੋਂ ਸਾਰਾ ਪਰਿਵਾਰ ਹੀ ਆ ਜਾਂਦੇ ਆ।
ਆਹ ਨਾ ਕੋਈ ਇੱਥੇ ਆ ਸ਼ਰਾਬੀ ਮਾਰ ਕੇ ਤੇ ਰਾਤ ਨੂੰ ਬੰਦੇ ਟਿਕਣ ਨਹੀਂ ਦਿੰਦੇ, ਬੁੱਢੀਆਂ ਨੂੰ ਕੁੱਟਦੇ ਮਾਰਦੇ, ਉਹ ਨਹੀਂ ਇੱਥੋਂ ਨਸ਼ਾ ਮੁੱਕਾ ਹੈ।
ਹੂੰ ਹੂੰ
ਅੱਛਾ, ਨਸ਼ਾ ਮਾਤਾ ਕਹਿੰਦੇ ਮੁੱਕ ਜਾਣਾ, ਮੁੱਕ ਗਿਆ।
ਉਹ ਤੇ ਆਂਦਾ ਸੀ ਮੁਕਾ ਦਾਂਗੇ, ਉਹਨੇ ਕਿੱਥੋਂ ਮੁਕਾਉਣਾ ਵੀਰਾ, ਉਹ ਨਹੀਂ ਮੁਕਾਉਣ ਵਾਲੇ। ਕੋਠਿਆਂ ਦਾ ਤੁਸੀਂ ਹਾਲ ਚਾਲ ਵੇਖੋ ਤੇ ਚਲੋ ਸਾਰਿਆਂ ਭੈਣ ਭਰਾਵਾਂ ਨੂੰ, ਪੈਲੀਆਂ ਵਾਲਿਆਂ ਨੂੰ ਵੀ ਚਾਹੀਦੀ ਆ, ਗਰੀਬਾਂ ਨੂੰ ਵੀ ਚਾਹੀਦਾ ਨਾ। ਉਹ ਕਰਨੌਲੀਆਂ 'ਚ ਬੁੱਢੀ ਇੱਕ ਥੱਲੇ ਆ ਗਈ ਵਿਚਾਰੀ, ਉਹਦੇ ਸੱਟਾਂ ਪੇਟਾਂ ਘੰਟੇ ਬਾਅਦ ਉਹਨੂੰ ਕੱਢਿਆ।
ਇਹ ਭਾਜੀ ਕਾਹਦਾ ਇਕੱਠ ਕੀਤਾ ਤੁਸੀਂ?
ਇਹ ਜੀ ਅਸੀਂ ਪਿੰਡ ਧੁੰਦਾ, ਜ਼ਿਲ੍ਹਾ ਤਰਨਤਾਰਨ ਡਿਸਟ੍ਰਿਕਟ। ਇਹ ਜਿੰਨਾ ਆਪਣਾ ਬਿਆਸ ਦਰਿਆ ਜੀ, ਇੱਥੋਂ ਜਿੰਨਾ ਪਾਣੀ ਚੱਲਦਾ ਜੀ, ਪਹਿਲਾਂ ਤਾਂ ਥੱਲੇ ਥੱਲੇ ਸੀਗਾ, ਹੁਣ ਆਣ ਕੇ ਪਿੰਡ ਨੂੰ ਢਾਹ ਲੱਗ ਗਈ ਆ। ਉਹ ਉੱਥੇ ਸਪਰ ਸਰਕਾਰ ਵੱਲੋਂ ਮਨਜ਼ੂਰ ਹੋਏ ਸੀ ਨੱਬੇ ਲੱਖ ਦੇ, ਸਰਕਾਰ ਨੇ ਉਹ ਵੀ ਨਹੀਂ ਲਾਏ। ਸਰਕਾਰ ਦੇ ਨਲਾਇਕੀ ਕਰਕੇ ਸਾਡਾ ਸਾਰਾ ਪਿੰਡ ਨੂੰ ਢਾਹ ਲੱਗ ਗਈ ਆ। ਸਾਡੇ ਕੋਠੇ, ਸਾਡੀਆਂ ਮੋਟਰਾਂ, ਸਾਡੇ ਕੋਲ ਕੱਢਣ ਦਾ ਟਾਈਮ ਨਹੀਂ ਲੱਗਾ। ਇੱਥੇ ਸੋਲਰ ਦੀਆਂ ਮੋਟਰਾਂ ਵੀ ਸੀਗੀਆਂ, ਕੋਠੇ ਢਹਿ ਗਏ ਸਾਰੇ ਤੇ ਬੁਰਾ ਹਾਲ ਆ। ਪਿੰਡ ਨੂੰ ਆਣ ਕੇ ਪਾਣੀ ਲੱਗ ਗਿਆ ਜੀ। ਸਰਕਾਰ ਨੇ ਅੱਜ ਤੱਕ ਇਸ ਦਰਿਆ ਦੀ ਖੁਦਾਈ ਨਹੀਂ ਕੀਤੀ। ਵੈਸੇ ਦਰਿਆ ਨਹੀਂਗਾ ਇਹ, ਜਿੰਨਾ ਪਾਣੀ ਵਗਦਾ ਸਾਡੀਆਂ ਨੰਬਰੀ ਇੰਤਕਾਲ ਦੀਆਂ ਜ਼ਮੀਨਾਂ ਜਿਹਦੇ ਵਿੱਚ ਦੀ ਸਰਕਾਰ ਨੇ ਧੱਕੇ ਨਾਲ ਪਾਣੀ ਛੱਡਿਆ। ਹਰੀਕੇ ਹੈੜ ਤੇ ਅਜੇ ਤੱਕ ਕਦੀ ਖੁਦਾਈ ਨਹੀਂ ਕੀਤੀ ਗਵਰਨਮੈਂਟ ਨੇ। ਉਹ ਤੋਂ ਹਰੀਕੇ ਹੈੜ ਤੋਂ ਲੈ ਕੇ ਗੋਇੰਦਵਾਲ ਸਾਹਿਬ ਦੇ ਪੁਲ ਤੱਕ ਲੋਕ ਇਹਦੇ ਬਹੁਤ ਬੁਰੀ ਤਰ੍ਹਾਂ ਪੀੜਤ ਆ। ਸਾਡੇ ਇਹਦੇ ਵਿੱਚ ਕਰੀਬ ਸਾਢੇ ਉੱਨੀ ਸੌ ਕਿੱਲਾ ਜ਼ਮੀਨ ਦਾ ਮੰਡ ਦੇ ਵਿੱਚ ਜਿਹੜਾ ਮਾਲਕੀ ਹੈਗੀ ਆ ਇੰਤਕਾਲ ਦੀ, ਉਹਦੇ ਵਿੱਚੋਂ ਤਕਰੀਬਨ ਗਿਆਰਾਂ ਸੌ ਕਿੱਲਾ ਜਿਹੜਾ ਨਾ ਸਾਡੇ ਪੂਰਾ ਪਾਣੀ ਫਿਰ ਗਿਆ। ਇਹ ਦੋ ਹਜ਼ਾਰ ਤੇਈ ਦੇ ਜਿਹੜੇ ਹੜ੍ਹ ਆਏ ਸੀਗੇ, ਉਦੋਂ ਦੇ ਲੋਕ ਅਜੇ ਤੱਕ ਸਟੇਬਲ ਨਹੀਂ ਸੀ ਹੋਏ। ਹੁਣ ਦੋ ਹਜ਼ਾਰ ਪੱਚੀ ਦਾ ਫੇਰ ਆ ਗਿਆ, ਤਿੰਨ ਤਿੰਨ ਫੁੱਟ ਲੋਕਾਂ ਦੀ ਪੈਲੀਆਂ ਸਿਲਟ ਪੈ ਗਈ। ਅਸੀਂ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਵੱਲੋਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਕਿਸਾਨਾਂ ਦਾ ਕੋਈ ਸੋਚਿਆ ਜਾਵੇ, ਮਤਰੇਈ ਮਾਂ ਵਾਲਾ ਹਿਸਾਬ ਨਾ ਕੀਤਾ ਜਾਵੇ। ਕਿਸਾਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਜਿਹੜੇ ਉਤਲੇ ਜਿਹੜੇ ਕਿਸਾਨ ਡੁੱਬੇ ਆ, ਇਹ ਹੜ੍ਹ ਓਨਾ ਚਿਰ ਆਉਣੇ ਆ ਜਿੰਨਾ ਚਿਰ ਤੱਕ ਤੁਸੀਂ ਸਰਕਾਰ ਨੂੰ ਜ਼ਮੀਨ ਦੇ ਦਿੰਦੇ। ਜਿਸ ਦਿਨ ਸਰਕਾਰ ਨੂੰ ਤੁਸੀਂ ਇਹ ਜ਼ਮੀਨ ਦੇਤੀ, ਸਰਕਾਰ ਨੇ ਐਕਵਾਇਰ ਕਰ ਲਈ ਨਾ ਜ਼ਮੀਨ, ਵੈਸੇ ਵੀ ਪੰਜਾਬ ਦੀ ਪਿੱਛੇ ਪਈ ਹੋਈ ਜ਼ਮੀਨ ਦੀ, ਉਸ ਦਿਨ ਤੋਂ ਬਾਅਦ ਹੜ੍ਹ ਨਹੀਂ ਆਉਣੇ, ਉਸ ਦਿਨ ਤੋਂ ਬਾਅਦ ਪਾਣੀ ਨਹੀਂ ਆਉਣੇ। ਇਹ ਸਰਕਾਰ ਦੀ ਨਲਾਇਕੀ ਹੈ। ਜੇ ਪੌਂਗ ਡੈਮ ਦਾ ਪਾਣੀ ਛੱਡਦੇ ਆ, ਉਹ ਜਿੰਨਾ ਲੈਵਲ ਸੀਗਾ ਪਹਿਲਾਂ, ਅਸੀਂ ਕਹਿੰਦੇ ਰਹੇ ਸਾਡੇ ਦਰ ਖੋਲ੍ਹੇ ਜਾਣ, ਦਰ ਖੋਲ੍ਹੇ ਜਾਣ। ਹੁਸੈਨੀ ਵਾਲੇ ਬਾਰਡਰ ਤੋਂ ਲੈ ਕੇ ਉੱਥੇ ਜਿੰਨਾ ਨੁਕਸਾਨ ਹੋਇਆ। ਅੱਛਾ, ਦੋ ਨਹਿਰਾਂ ਨਿਕਲਦੀਆਂ ਜੀ ਹਰੀਕੇ ਹੈਡ ਤੋਂ, ਫਿਰੋਜ਼ਪੁਰ ਨਹਿਰ ਤੇ ਰਾਜਸਥਾਨ ਨਹਿਰ। ਉਹਦੇ ਅੱਗੋਂ ਪਿੱਛੋਂ ਕਹਿੰਦੇ ਜੀ ਸਾਡਾ ਲੈਵਲ ਨਹੀਂ ਬਣਦਾ, ਅਸੀਂ ਇਹ ਪਾਣੀ ਦਾ ਦਰ ਤਾਂ ਬੰਦ ਕਰਦੇ, ਉਹ ਲੈਵਲ ਨਹੀਂ ਬਣਦਾ, ਅਸੀਂ ਉੱਧਰੋਂ ਪਾਣੀ ਜ਼ਰੂਰ ਦੇਣਾ। ਉੱਥੇ ਇਕਾਨਵੇਂ ਸੌ ਕਿਊਸਕ ਪਾਣੀ ਕੁਛ ਛੱਡਿਆ ਤੇ ਹੁਣ ਉਹ ਜਿਹੜੀ ਨਹਿਰਾਂ ਖਾਲੀ ਪਈਆਂ, ਹੁਣ ਚ ਪਾਣੀ ਪੂਰਾ ਨਹੀਂ ਛੱਡਦੇ। ਕਹਿੰਦੇ ਆ ਜੀ ਇਸ ਰਾਜਸਥਾਨ ਨੂੰ ਪਾਣੀ ਦੀ ਲੋੜ ਨਹੀਂ। ਜੇ ਰਾਜਸਥਾਨ ਨੂੰ ਪਾਣੀ ਦੀ ਅੱਗੋਂ ਪਿੱਛੋਂ ਲੋੜ ਆ ਤੇ ਹੁਣ ਲੋੜ ਨਹੀਂ, ਤੇ ਉਹਨਾਂ ਦਾ ਇਲਾਕਾ ਡੁੱਬਦਾ ਕਿ ਪੰਜਾਬ ਦਾ ਕੋਈ ਵੀ ਵਾਲੀ ਵਾਰਸ ਨਹੀਂ ਹੈਗਾ। ਸਾਡੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਹਿਸਾਬ ਇਹ ਗੌਰਮੈਂਟ ਕਰਨ ਡਈ ਆ। ਇਹ ਵਕਫ ਬੋਰਡ ਜਿੱਦਾਂ ਕਹਿ ਦਿੰਦੇ ਆ ਆਪਣਾ ਪੌਂਗ ਤੋਂ ਚੱਲਦਾ। ਅੱਜ ਤੱਕ ਸਰਕਾਰ ਨੇ ਸੰਤਾਲੀ 'ਚ ਦੇਸ਼ ਆਜ਼ਾਦ ਹੋਇਆ, ਲਗਭਗ ਉੱਨੀ ਸੌ ਪਚਵੰਜਾ ਦੇ ਵਿੱਚ ਹਰੀਕੇ ਹੈਡ ਦਾ ਨਿਰਮਾਣ ਕੀਤਾ। ਅੱਜ ਤੱਕ ਗਵਰਨਮੈਂਟ ਨੇ ਕੋਈ ਦੱਸੇ ਵੀ ਸਾਡੇ ਪੰਜਾਬ 'ਚ ਪਾਣੀ ਪਾਣੀ ਜ਼ਰੂਰ ਕਰਦੇ ਆ, ਐਸ ਵਾਈ ਐਲ ਦਾ ਰੌਲਾ ਪਾਉਂਦੇ ਆ। ਅੱਜ ਤੱਕ ਗਵਰਨਮੈਂਟ ਦੱਸੇ ਕਿ ਅੱਜ ਤੱਕ ਸਾਡੇ ਪੰਜਾਬੀਆਂ ਵਾਸਤੇ, ਸਾਡੇ ਪੰਜਾਬ ਵਾਸਤੇ ਕੀਤਾ ਕੀ? ਬਗੈਰ ਡੁੱਬਣ ਤੋਂ ਸਾਡਾ ਪੰਜਾਬ ਬਲੀ ਦਾ ਬੱਕਰਾ ਬਣਦਾ। ਅਸੀਂ ਇਹ ਬੇਨਤੀ ਕਰਦੇ ਹਾਂ ਸੈਂਟਰ ਗਵਰਨਮੈਂਟ ਜਾਂ ਪੰਜਾਬ ਗਵਰਨਮੈਂਟ, ਅਸੀਂ ਤੇ ਕਿਸਾਨ ਬੇਨਤੀ ਕਰ ਸਕਦੇ ਹਾਂ, ਇਸ ਦਰਿਆ ਨੂੰ ਜਿਵੇਂ ਪਿੱਛੇ ਗੋਂਦਲ ਸਾਹਿਬ ਵਾਲਾ ਪੁਲ ਆ ਨਾ, ਉਹ ਬਾਈ ਸੌ ਫੁੱਟ ਚੌੜਾ ਪੁਲ ਆ। ਜੇ ਅਸੀਂ ਛੱਤੀ ਬਾਈ ਚਾਲੀ ਦਾ ਕਰਦੇ ਹਾਂ, ਵੈਸੇ ਦਸ ਦਸ ਕਿੱਲੇ ਬਣਦਾ, ਜੇ ਛੱਤੀ ਨਾ ਕਰੀਏ ਤੇ ਗਿਆਰਾਂ ਕਿੱਲੇ ਦੇ ਕੁਛ ਪੁਆਇੰਟ ਬਣਦਾ। ਜੇ ਉਸ ਦਰਿਆ ਦੇ ਵਿੱਚ ਉਹ ਤੋਂ ਪਿੱਛੋਂ ਦੀ ਦਸ ਕਿੱਲੇ ਦੇ ਵਿੱਚ ਸਾਰਾ ਦਰਿਆ ਨਿਕਲ ਸਕਦਾ। ਇਹ ਸਾਡੀਆਂ ਜ਼ਮੀਨਾਂ, ਅਸੀਂ ਸਾਰੇ ਕਿਸਾਨ ਨੰਬਰੀ ਜ਼ਮੀਨਾਂ, ਅਸੀਂ ਜ਼ਮੀਨਾਂ ਦੇਣ ਨੂੰ ਤਿਆਰ ਆ। ਇਹ ਜ਼ਮੀਨ ਨੂੰ ਅਕਵਾਇਰ ਕਰੇ, ਆਪਣੀ ਜਿੰਨੀ ਕੁ ਇਹਨਾਂ ਦੀ ਲੋੜ ਆ ਉਸ ਅਨੁਸਾਰ ਦਰਿਆ ਨੂੰ ਬੰਨ੍ਹ ਕੇ ਇਹ ਦੋਨੇ ਪਾਸੇ ਪੁਲ ਬੰਨ੍ਹ ਦੇਣ, ਧੁੱਸੀਆਂ ਬੰਨ੍ਹ ਦੇਣ, ਵਿੱਚ ਦੀ ਆਪਣਾ ਦਰਿਆ ਨੂੰ ਕਵਰ ਕਰਨ। ਜਿਹੜੀ ਆ ਸਾਡੀ ਜ਼ਮੀਨਾਂ ਬਾਕੀ ਸੋਨਾ ਬਣ ਜਿਹੜੀ ਵਿੱਚ ਜ਼ਮੀਨ ਆ, ਉਹ ਅਕਵਾਇਰ ਕਰਕੇ ਗਵਰਨਮੈਂਟ ਆਪਣਾ ਕਰਕੇ ਪੂਰਾ ਸਾਨੂੰ ਜੋ ਵੇਖੋ ਭਾਰਤਮਾਲਾ ਪ੍ਰੋਜੈਕਟ ਦਾ ਸਾਹਮਣੇ ਖੜੇ ਹੋ ਤੁਸੀਂ, ਵੈਸੇ ਹੀ ਇਹ ਭਾਰਤਮਾਲਾ ਪ੍ਰੋਜੈਕਟ ਚੱਲਦਾ ਜੀ। ਜਿਹੜੀਆਂ ਜ਼ਮੀਨਾਂ ਸਾਢੇ ਛਿਆਹਠ ਲੱਖ ਸਾਨੂੰ ਉੱਪਰ ਮਿਲਿਆ, ਕਿਉਂਕਿ ਸਾਢੇ ਛਿਆਹਠ ਲੱਖ ਹੀ ਇਹਨੂੰ ਦੇਣਾ ਪੈਣਾ ਸੀ, ਕਿਉਂਕਿ ਇਸ ਜ਼ਮੀਨ ਦੇ ਵਿੱਚ ਤੇ ਇਸ ਜ਼ਮੀਨ ਵੈਸੇ ਇਹ ਦਰਿਆ ਕੋਈ ਸਮਾਂ ਸੀਗਾ ਤਲਵੰਡੀ ਚੱਲਦਾ ਸੀ, ਤਲਵੰਡੀ ਵਰਕ ਬੋਰਡ ਦੀ ਜ਼ਮੀਨ ਜਿਹੜੀ ਉੱਥੇ ਆ। ਇਹ ਦਰਿਆ ਚੱਲਦਾ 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 ਇਹਨੂੰ ਆ ਗਿਆ। ਅਸੀਂ ਪਿੱਛੇ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਵੀ ਆਹ ਜਿਹੜਾ ਨੱਬੇ ਲੱਖ ਦੇ ਕੋਈ ਸਾਡੇ ਸਪਰ ਪਾਸ ਹੋਏ ਲਾ ਦਿਓ। ਇਹ ਡੀਸੀ ਸਾਹਿਬ ਨੇ ਪੱਚੀ ਸੌ ਤੋੜਾ ਮਨਜ਼ੂਰ ਕਰਤਾ। ਉਹਨਾਂ ਦੇ ਇਹ ਕਹਿਣਾ ਸੀਗਾ ਜੀ ਤੁਸੀਂ ਢਾਈ ਘੰਟੇ ਘਰ ਕਿਉਂ ਪਾਏ? ਇੱਥੋਂ ਤੇ ਦਸ ਕਿਲੋਮੀਟਰ ਪੰਦਰਾਂ ਕਿਲੋਮੀਟਰ ਪਿੰਡ ਜਿਹੜਾ ਦਰਿਆ ਸੀ ਦੂਰ ਸੀ, ਦਰਿਆ ਦਾ ਵਹਾਅ ਇੱਧਰ ਨੂੰ ਆ ਗਿਆ। ਕੁਛ ਜਿਹੜਾ ਇਹਦਾ ਦਾ ਨਿਰਮਾਣ ਕੀਤਾ ਹਰੀਕੇ ਹੈਡ ਦਾ, ਉਹਦਾ ਕਰਕੇ ਜਿਹੜਾ ਦਰਿਆ ਨੂੰ ਪਿੰਡ ਢਾਹ ਲੱਗੀ ਜਾਂਦੀ ਆ। ਸਾਡੇ ਪਿੰਡ ਵੱਲੋਂ, ਸਾਡੇ ਨਗਰ ਵੱਲੋਂ ਬੇਨਤੀ ਆ ਵੀ ਇਸ ਦਰਿਆ ਨੂੰ ਬੰਨਿਆ ਜਾਵੇ ਸਾਰੇ ਇਲਾਕੇ ਵੱਲੋਂ, ਹਰੀਕੇ ਤੋਂ ਲੈ ਕੇ ਆ ਗੋਂਦਾ ਸਾਹਿਬ ਤੱਕ। ਬਹੁਤਾ ਲੰਬਾ ਏਰੀਆ ਨਹੀਂ ਗਵਰਨਮੈਂਟ ਦੀ ਗਾੜੀ ਚਾਹਵੇ ਤੇ ਇੰਨਾ ਨੁਕਸਾਨ ਭਰਦੀ ਗਵਰਨਮੈਂਟ। ਹੁਣ ਕੀ ਹੈ, ਸਾਢੇ ਅਠਾਹਠ ਸੌ ਰੁਪਈਆ ਅਸੀਂ ਦੇਵਾਂਗੇ। ਅਠਾਹਠ ਸੌ ਤੇ ਸਾਡੀ ਚਾਰ ਚਾਰ ਹਜ਼ਾਰ ਸਾਰੇ ਕਿਸਾਨ ਭਰਾ ਬੈਠੇ ਆ, ਚਾਰ ਚਾਰ ਹਜ਼ਾਰ ਤੇ ਲਵਾਈ ਲਵਾਤੀ ਇਹਨਾਂ ਨੇ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿਸਾਨਾਂ ਦਾ ਕੋਈ ਸੋਚਿਆ ਜਾਵੇ। ਇੰਨਾ ਜਿਹੜੇ ਲੋਕੀ ਪੀੜਤ ਆ, ਲੋਕੀ ਦੋ ਹਜ਼ਾਰ ਤੇਈ ਤੋਂ ਬਾਅਦ ਸੈੱਟ ਨਹੀਂ ਸੀ ਹੋਏ, ਤੇ ਇਹਨੂੰ ਗਵਰਨਮੈਂਟ ਆਪਣੇ ਬੰਨ ਕੇ ਤੇ ਆਪਣੇ ਕਿਸਾਨਾਂ ਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਲੋਕ ਘਰੋਂ ਬੇਘਰ ਹੋਏ ਫਿਰਦੇ ਆ। ਲੋਕੀ ਆ ਇਹਦੇ ਵਿੱਚ ਜ਼ਮੀਨਾਂ ਦੇ ਮਾਲਕ ਜਿਹੜੇ ਨਾ ਦਸ ਦਸ ਕਿੱਲਿਆਂ ਦੇ, ਉਹ ਦਿਹਾੜੀਆਂ ਕਰਦੇ ਆ ਜੀ, ਸਾਡੇ ਫੈਕਟਰੀਆਂ ਲੱਗ ਕੇ ਆਪਣਾ ਗੁਜ਼ਾਰਾ ਕਰਦੇ ਆ। ਅਸੀਂ ਬੇਨਤੀ ਕਰਦੇ ਹਾਂ ਇਸ ਦਰਿਆ ਦਾ ਕੁਛ ਨਾ ਕੁਛ ਸੋਚਿਆ ਜਾਵੇ, ਜਿਹੜੇ ਕਿਸਾਨ ਖੁਦਕੁਸ਼ੀ ਦੇ ਜਿਹੜੇ ਮਜਬੂਰ ਨਾ ਹੋਣ।
Aone Punjabi Tv ਲਈ ਤਰਨ ਤਾਰਨ ਤੋਂ ਰਵੀ ਖਹਿਰਾ ਦੀ ਰਿਪੋਰਟ।